ਨਾ ਕੀ ਮਈ ਮਈ ਕਰੀ ਚੱਲੀ ਜਾਂਦੀ ਤੂੰ? ਬਾਰੀ ਮੇਰੀ ਖੋਲੀ ਕੀ ਕਰਨ ਨੂੰ? ਕੀ ਕੱਢਣਾ ਸੀਗਾ ਇਹ ਚੋਂ?
ਮੰਮੀ, ਕੀ ਹੋ ਗਿਆ ਜੇ ਮੈਂ ਮਾੜਾ ਜਿਹਾ ਹੱਥ ਹੀ ਲਾਤਾ ਵਾ? ਮੈਂ ਵੀ ਘਰ ਦਾ ਜੀ ਆ, ਮੈਂ ਹੱਥ ਨਹੀਂ ਲਾ ਸਕਦੀ ਬਾਰੀ ਨੂੰ?
ਹੱਥ ਕਲਾ ਪਹਿਲਾਂ ਤਾਂ ਉੱਪਰਲਾ ਖਾਨਾ ਫੋਲਿਆ, ਹੁਣ ਥੱਲੜਾ ਡਈ ਫੋਲਣ। ਚੰਗਾ ਤੂੰ ਹੱਥ ਲਾਇਆ ਵਾ।
ਕੀ ਤੇ ਮੈਂ ਕਿਹੜਾ ਵਿੱਚ ਕੁਝ ਕੱਢ ਲਿਆ ਵਾ?
ਤੇ ਕੱਢਣ ਵਾਸਤੇ ਡਈ ਹੋਏਗੀ ਫੋਲਣ, ਮੈਨੂੰ ਕੀ ਪਤਾ ਕੀ ਕੱਢਣਾ ਤੂੰ।
ਤੁਹਾਨੂੰ ਤਾਂ ਮੇਰੇ ਤੇ ਯਕੀਨ ਹੀ ਨਹੀਂ ਆ।
ਯਕੀਨ ਅੱਜ ਕੱਲ ਕਿਸੇ ਦਾ ਨਹੀਂ ਹੈਗਾ। ਖਬਰਦਾਰ ਮੁੜ ਕੇ ਮੇਰੀ ਲਬਾਰੀ ਨੂੰ ਹੱਥ ਲਾਇਆ ਤੇ ਜਿਹੜਾ ਕਮਰੇ 'ਚ ਮੇਰੇ ਵੜਿਆ ਨਾ, ਮੇਥੋਂ ਬੁਰਾ ਕੋਈ ਨਹੀਂਗਾ ਹੈਗਾ।
ਇਹਦੇ ਚ ਕਿਹੜੀਆਂ ਮੰਮੀ ਮੋਹਰਾਂ ਨੱਪੀਆਂ ਵਾ?
ਕੀ ਪਤਾ ਮੋਹਰਾਂ ਹੀ ਕੱਢਣੀਆਂ ਹੁਣ ਇਹਦੇ 'ਚੋਂ ਕੀ ਕੱਢਣਾ ਹੈਗਾ ਤੂੰ।
ਨਹੀਂ ਤੇ ਹੱਥ ਹੀ ਲਾ ਲਿਆ ਤੇ ਮੈਂ ਹੋਰ ਇੱਥੇ ਮੈਂ ਕੀ ਕਰ ਲਿਆ ਵਾ?
ਹੱਥ ਤੋਂ ਸਾਰੀ ਬਾਰੀ ਫੋਲ ਲਈ, ਥੱਲੇ ਤੋਂ ਆਂਦੀ ਮੈਂ ਹੱਥ ਹੀ ਲਾਇਆ।
ਤੁਸੀਂ ਤੇ ਸੁੱਤੇ ਹੀ, ਤੁਹਾਨੂੰ ਕਿੱਥੋਂ ਪਤਾ ਵੀ ਮੈਂ ਸਾਰੀ ਬਾਰੀ ਫੋਲ ਲਈ? ਅੱਜ ਤੇ ਮੈਂ ਆਣ ਕੇ ਵੇਖੀ ਵੀ ਉਦਾਂ ਚਾਬੀ ਲੱਗੀ ਵਿੱਚ ਤੇ ਮੈਂ ਲੱਗੀ ਕੱਢਣ ਬਾਹਰ।
ਸਭ ਕੁਝ ਮੈਨੂੰ ਸੁਣਦਾ ਸੀਗਾ ਉੱਥੇ, ਮੇਰੇ ਕੰਨ ਨਹੀਂ ਬੋਲੇ। ਚਾਬੀ ਮੇਰੇ ਸਰਾਣੇ ਲਿਆਈ ਤੂੰ ਚੁੱਕ ਕੇ।
ਤੇ ਤੁਸੀਂ ਫਿਰ ਉਦੋਂ ਨਾਲ ਆ ਜਾਂਦੇ ਮੇਰੇ, ਜੇ ਤੁਹਾਨੂੰ ਇੰਨਾ ਯਕੀਨ ਨਹੀਂ ਨਾ ਤੇ ਮੇਰੇ ਨਾਲ ਹੀ ਆ ਜਾਂਦੇ।
ਮੈਨੂੰ ਕੀ ਪਤਾ ਤੂੰ ਬਾਰੀ ਫੋਲਣ ਡਈ ਆਂ।
ਤੁਹਾਨੂੰ ਤਾਂ ਹੈ ਹੀ ਨਹੀਂ, ਮੈਂ ਤਾਂ ਘਰੋਂ ਆਈ, ਬਾਹਰੋਂ ਆਈ ਹਾਂ ਨਾ।
ਬਾਹਰ ਦਾ ਮੈਨੂੰ ਪਤਾ ਨਹੀਂ ਬਾਹਰੋਂ ਆਈ ਕਿ ਕਿੱਥੋਂ ਆਈ ਤੂੰ। ਵੇਖਾਂ ਤੇ ਸਹੀ ਬਾਰੀ ਖੋਲ ਕੇ ਕੀ ਲੱਭਦੀ ਗਈ ਹੈ ਬਾਰੀ ਚ ਤੇ ਕੀ ਨਹੀਂ। ਵੇਖਾਂ ਕਿੱਦਾਂ ਇਹਨੇ ਫੋਲਾ ਫਾਲੀ ਲਾਈ ਆ, ਕਾਗਜ਼ ਲੱਭਣ ਨਹੀਂ ਹਰਿਆ ਇਹਨੇ ਕੀ ਕਾਗਜ਼ਾਂ ਚੋਂ ਕੱਢਣਾ ਹੈਗਾ ਇਹਨੇ। ਕਿੱਦਾਂ ਭੱਤ ਭੱਤ ਇਹਨੇ ਬਾਰੀ ਫੋਲੀ ਆ ਮੇਰੀ। ਕੀ ਇਹਨੇ ਬਣਾਤਾ ਬਾਰੀ ਦਾ ਮਿੰਟਾਂ ਚ ਫੋਲ ਫੋਲ ਕੇ।
ਮਾੜਾ ਜਿਹਾ ਖੜਾਕ ਹੀ ਹੋ ਗਿਆ, ਕਿੱਡੀ ਛੇਤੀ ਆਈ ਆ। ਕਿੰਨੇ ਇਹਦੇ ਕੰਨ ਪਤਲੇ ਆ, ਦੱਬੇ ਦੱਬੇ ਪੈਰੀ ਆਈ ਕਿ ਮੈਨੂੰ ਪਤਾ ਨਹੀਂ ਲੱਗਣ ਦਿੱਤਾ ਵੀ। ਦੱਸ, ਇਹ ਪਤਾ ਨਹੀਂ ਕਦੋਂ ਕੋਲੋਂ ਲੱਥਣੀ ਆ ਤੇ ਕਦੋਂ ਮੈਨੂੰ ਵੀ ਘਰ ਦੀ ਮੁਖਤਾਰੀ ਮਿਲਣੀ ਆ। ਸਾਰਾ ਕੁਝ ਸਾਂਭ ਕੇ ਬੈਠੀ ਆ ਸਪਣੀ ਬਣ ਕੇ ਉੱਤੇ, ਜਿੱਦਾਂ ਨਾਗ ਨਹੀਂ ਬਹਿ ਜਾਂਦਾ ਵੀ ਮਣੀ ਲਾ ਕੇ, ਉਹ ਗੱਲ ਵਾ ਇਹਦੀ ਤੇ। ਸਭ ਕੁਝ ਆਪਣੇ ਹੱਥ ਰੱਖਿਆ ਇਹਨੇ।
ਨਾ ਪੈਸੇ ਇਹ ਕਿੱਦਾਂ ਨਹੀਂ ਲਾਉਂਦੇ? ਬੁੜਾ ਬੁੜੀ ਦੇ ਮੂੰਹ ਵੱਲ ਵੇਂਦੀ ਨੂੰ ਨਾ ਮੈਨੂੰ ਕਿੰਨੇ ਦਿਨ ਹੀ ਹੋ ਗਏ ਆ। ਮੈਂ ਤੇ ਸੋਚਦੀ ਸੀਗੀ ਵੀ ਇਹ ਮੰਨ ਹੀ ਜਾਣਗੇ, ਪਰ ਨਾ, ਇਹਨਾਂ ਦੇ ਕੰਨ ਤੇ ਤੇ ਜੂੰ ਨਹੀਂ ਸਰਕਦੀ। ਅਹੇ ਜੀ ਅਸੀਂ ਕਿੱਥੋਂ ਪੈਸੇ ਲਾ ਦਈਏ? ਜੇ ਇਹ ਨਾ ਨਾ ਪੈਸੇ ਲਾਉਣਗੇ ਤੇ ਮੈਨੂੰ ਵੀ ਲਵਾਉਣੇ ਆਉਂਦੇ ਆ। ਗੱਲਾਂ ਤੇ ਇਹ ਐਉਂ ਕਰਦੇ ਆ ਕਿ ਜਿੱਦਾਂ ਕਿ ਮੇਰਾ ਘਰ ਵਾਲਾ ਸਾਰੀ ਦਿਹਾੜੀ ਵਿਹਲਾ ਰਹਿੰਦਾ ਵਾ, ਸਾਰੀ ਦਿਹਾੜੀ ਉਹ ਗੱਲ ਪੈਲੀ ਬੰਨੇ ਮਾਲ ਡੰਗਰ ਵੱਲ ਰੁਲ ਜਾਂਦਾ ਵਾ, ਤੇ ਇਹ ਫੇਰ ਨਹੀਂ ਪੱਲੇ ਬੰਨਦੇ। ਕੋਈ ਨਾ, ਕਰਦੀ ਆ ਨਾ ਗੱਲ ਇਹਨਾਂ ਦੇ ਨਾਲ। ਜੇ ਉਹ ਗੱਲ ਸਿੱਧੀ ਉਂਗਲ ਨਾਲ ਨਾ ਘਿਓ ਨਿਕਲੇ ਤੇ ਉਂਗਲ ਟੇਢੀ ਕਰ ਲੈਣੀ ਚਾਹੀਦੀ।
ਕੀ ਗੱਲਾਂ ਕਰੀ ਜਾਨੀ ਆਪੇ ਤੂੰ?
ਗੱਲਾਂ ਕੀ ਕਰਨੀਆਂ ਵਾ?
ਹਾਂ।
ਲੇਖਾਂ ਨੂੰ ਰੋਣ ਡਈ ਓ ਆਪਣਿਆਂ ਨੂੰ। ਇਹੋ ਹੀ ਗੁੱਸਾ ਚੜ ਚੜ ਕੇ ਜਾਣ ਡਿਆ ਈ ਓ ਵੀ ਇੰਨਾ ਇਹ ਘਰ ਦੇ ਹੋਏ ਮਰੀਦਾ ਵਾ ਤੇ ਫੇਰ ਵੀ ਕੌਡੀ ਮੁੱਲ ਨਹੀਂ ਆ।
ਹੋਇਆ ਕੀ ਆ?
ਹਾਏ, ਤੁਹਾਡੇ ਸਾਹਮਣੇ ਤੇ ਸਾਰਾ ਕੁਝ ਹੋਇਆ ਵਾ। ਵੇਖਿਆ ਨੀ ਕਿੱਦਾਂ ਤੇਰੇ ਬੁੱਢੇ ਬੁੱਢੜੀ ਨੇ ਠੋਕ ਕੇ ਜਵਾਬ ਦਿੱਤਾ ਵਾ ਵੀ ਅਸੀਂ ਨੀ ਮੁੰਡੇ ਤੇ ਪੈਸੇ ਲਾਉਣੇ। ਦੱਸ ਵੀ ਜੇ ਹੀਰੇ ਤੇ ਪੈਸੇ ਲਾਏ ਆ ਤੇ ਸਾਡੇ ਮੁੰਡੇ ਤੇ ਨਹੀਂ ਲਾ ਸਕਦੇ? ਲੋਕੀ ਤਾਂ ਸੁੱਖਾਂ ਸੁੱਖਦੇ ਆ ਵੀ ਸਾਡਾ ਧੀ ਪੁੱਤ ਬਾਹਰ ਜਾਵੇ, ਤੇ ਇਹ ਹੀ ਓ ਇਹ ਜਵਾਬ ਦਿੰਦੇ ਠੋਕ ਠੋਕ ਕੇ।
ਕਿੱਦਾਂ ਜਵਾਬ ਦੇਣਗੇ? ਜਦੋਂ ਬਾਕੀਆਂ ਲਾਏ ਤਾਂ ਸਾਡੇ ਨੇ ਕੀ ਹੁੰਦਾ ਵਾ? ਇੱਥੇ ਹੀ ਲਾਉਣਗੇ ਪੈਸੇ। ਲਵਾਉਂ ਵੇਖੀ, ਅੜ ਕੇ ਲਵਾਉਂ ਪੈਸੇ। ਨਾ ਲਾਏ ਨਾ ਪੈਸੇ, ਮੈਂ ਵੀ ਇਤਿਹਾਸ ਸੁੱਟ ਦੇ, ਮੇਰੇ ਕੋਲ ਨਹੀਂ ਕੰਮ ਕੁੰਮ ਹੁੰਦਾ। ਜਿੰਨੇ ਕਰਨਾ ਆਪੇ ਕਰ ਲੈ, ਸਿੱਧੀ ਗੱਲ ਜਿਹੜੀ।
ਓਹੋ, ਤੁਸੀਂ ਤੇ ਇਹ ਗੱਲਾਂ ਕਰਦੇ ਹੀ ਨਾ, ਪਰ ਮੈਨੂੰ ਇੱਕ ਗੱਲ ਦਾ ਪਤਾ ਵਾ ਵੀ ਇਹ ਜਿਹੜੇ ਕੰਮ ਵਾ ਨਾ, ਇਹ ਸਾਰੇ ਕਵਲ ਕਰਾਉਣ ਡਈ ਆ। ਐਵੇਂ ਆਂਦੇ ਆ ਵੀ ਜਿਹੜਾ ਸ਼ਰੀਕ ਆ ਨਾ, ਉਹ ਸ਼ਰੀਕ ਹੀ ਹੁੰਦਾ ਵਾ। ਇਹਨੇ ਤੇ ਸਾਡੇ ਨਾਲ ਉਹ ਗੱਲ ਕੀਤੀ ਓ। ਮੰਮੀ ਹੁਣਾਂ ਨੂੰ ਸੁਣ ਕੇ ਨਾ ਇੱਥੋਂ ਸਾਡੀਆਂ ਗੱਲਾਂ ਤੇ ਗੇਤੀ ਜਾ ਚੁੱਕਣਾ ਦਿੱਤੀ ਵੀ ਉਹ ਮੁੰਡਾ ਉਹਨਾਂ ਦੇ ਨੇ ਆਈਲਟਸ ਕਰ ਲਈ ਆ। ਦੱਸ ਤੇ ਤੂੰ ਜ਼ਿਆਦਾ ਸੀਗੀ ਵਿੱਚ ਚਮਚੀ ਵੀ ਮੰਮੀ ਹੁਣਾਂ ਜਾ ਕੇ ਦੱਸਣ ਵਾਲੀ, ਅਸੀਂ ਨਾ ਦੱਸਦੇ?
ਦੱਸ ਦੇ ਫੇਰ ਕੀ ਹੋਊਗਾ? ਲਾਉਣੇ ਤੇ ਮੰਮੀ ਡੈਡੀ ਨੇ ਨਾ, ਸੋਚ ਉਹਨਾਂ ਦੀ ਕੰਮ ਨਹੀਂ ਕਰਦੀ ਕਿ ਉਹਨਾਂ ਨੂੰ ਪਤਾ ਵੀ ਇਹਨੇ ਮੁੰਡੇ ਮੈਂ ਕਿੰਨਾ ਪੜਾਇਆ, ਕਿੰਨਾ ਔਖਾ ਪੜਾਇਆ ਸੀ। ਰੋਜ਼ ਸਕੂਲੇ ਜਾ ਜਾ ਅਗਲੇ ਨੇ ਇੰਨੀ ਮਿਹਨਤ ਕੀਤੀ, ਨੇ ਆਈਲੈਟਸ ਕੀਤੀ ਆ। ਲਾਉਣਗੇ ਪੈਸੇ, ਕਵਲ ਦੇ ਥੋੜਾ ਲਾਉਣੇ ਆ। ਮੈਂ ਲਵਾਉਂ ਪੈਸੇ, ਕੀ ਲੱਗਦੇ ਕਰਦੇ ਆ ਫੇਰ ਗੱਲ ਅੱਜ ਕਰਨੀ ਕਿਉਂ ਨਹੀਂ ਆ?
ਕਹਿੰਦੇ ਆ ਨਾ, ਸ਼ਰੀਕ ਤੇ ਮਿੱਟੀ ਦਾ ਨਹੀਂ ਮਾਣ ਹੁੰਦਾ, ਤੇ ਇਹ ਤੇ ਫੇਰ ਉਹ ਗੱਲ ਜੀਂਦੀ ਜਾਗਦੀ ਜਨਾਨੀ ਆ। ਇਹ ਤੇ ਬੜੀ ਖਰਾਬ ਵਾ, ਪਰ ਕੋਈ ਗੱਲ ਨਹੀਂ, ਮੈਨੂੰ ਵੀ ਆਪਣੇ ਮੁੰਡੇ ਤੇ ਪੈਸੇ ਲਵਾਉਣੇ ਆਉਂਦੇ ਆ। ਵੇਖਦੀ ਆ ਕਿੱਦਾਂ ਨਹੀਂ ਲਾਉਂਦੇ। ਇਹਦੇ ਇਰਾਦੇ ਹੋਣਾ ਵਾ ਵੀ ਸਾਰਾ ਕੁਝ ਮੇਰੇ ਕੋਲ ਹੀ ਰਹਿ ਜਾਊਗਾ ਰੱਖਿਆ ਠੱਪਿਆ, ਬਾਹਰ ਦਾ ਨਾਂ ਕਰਕੇ ਇਹੋ ਜੀ ਹੀਰਾ ਕਮਾਉਂਦਾ, ਹੀਰਾ ਕਮਾਉਂਦਾ। ਜੇ ਹੁਣ ਹੁਣ ਲਾ ਦੇ ਨਾ ਇਹਨਾਂ ਦੇ ਮੁੰਡੇ ਤੇ ਇਹਨਾਂ ਨੇ ਸਾਡੇ ਮੁੰਡੇ ਤੇ ਪੈਸੇ ਤੇ ਠੀਕ ਆ, ਮੁੜ ਕੇ ਤੇ ਇਹਨਾਂ ਨੇ ਸਾਨੂੰ ਪੱਲਾ ਨਹੀਂ ਫੜਾਉਣਾ ਸਾਂਝੇ ਘਰ ਚੋਂ।
ਉਹ ਜਦੋਂ ਅੱਡੋ ਅੱਡੇ ਫੇਰ ਕਿੰਨੇ ਪੁੱਛਣਾ ਵਾ? ਹੁਣ ਤੇ ਸਾਂਝਾ ਘਰ ਆ ਵਾ, ਸਾਡਾ ਕੁਝ ਬਣ ਜਾਊਗਾ। ਕੀ ਕਰ ਲੂਗੀ, ਕਿੰਨਾ ਚਿਰ ਰੋਕ ਲੂਗੀ? ਜਿੱਦਾਂ ਇਹ ਚੱਲੀ ਉਦਾਂ ਤੂੰ ਚੱਲ, ਸਿੱਧੀ ਗੱਲ ਹੁਣ।
ਚੱਲੂਗੀ ਤੇ ਮੈਂ ਉਦਾਂ ਹੀ, ਪਰ ਮੈਨੂੰ ਹੁਣ ਇਹ ਨਹੀਂ ਸਮਝ ਆਉਣ ਡਈ ਵੀ ਇਹ ਮੰਮੀ ਡੈਡੀ ਨੂੰ ਕਿੱਦਾਂ ਰੋਕ ਕਰਨਾ ਵਾ, ਇਹ ਵੀ ਤਾਂ ਦੱਸੋ ਮੈਨੂੰ।
ਓਏ ਆਂਦੇ ਆ ਨਾ ਬਾਪੂ ਨੀ ਵੀ ਕਰਦਾ ਅੱਖ ਨਹੀਂ, ਨਾਲੇ ਕਵਲਾਂ ਦੀ ਵਿਹਲਾ ਦਾ ਸਿਰ ਤੇ ਰੋਟੀਆਂ ਤੋੜਦਾ। ਹੁਣ ਮੈਂ ਦੱਸੂ ਕਰਕੇ ਨਾ ਵੀ ਹੁੰਦਾ ਕੰਮ ਕਿੱਦਾਂ ਵਾ। ਵੱਢ ਵਾਹੁਣ ਵਾਲੇ ਬਾਹਰ ਆਪੇ ਵਾਹੁਣਗੇ ਜਾ ਕੇ, ਪੱਠੇ ਪਾਉਣ ਵਾਲੇ ਆ। ਮੈਂ ਨੀ ਡੰਗਰ ਸਾਹਮਣੇ ਹੁਣ, ਮੈਂ ਅੰਦਰ ਜਾ ਕੇ ਲੰਮਾ ਪੈਣ ਲੱਗਾ ਹੁਣ। ਤੇ ਨਾਸੀ ਤੂੰ ਨਾ ਨਾ ਆਇਆ, ਦੇਖੀ ਫੇਰ ਕਿੱਦਾਂ ਗੱਲ ਬਣਦੀ ਆ।
ਚਲੋ ਠੀਕ ਆ ਨਾ, ਹਰ ਗੱਲ ਤੇ ਹੀਰੇ ਦਾ ਨਾਂ ਲੈਂਦੇ ਆ ਨਾ, ਆਪੇ ਬਾਹਰ ਸੱਦ ਲੈਣਗੇ ਫੋਨ ਕਰਕੇ ਉਹਨੂੰ ਵੀ ਆ ਜਾ ਪੁੱਤ, ਇੰਨਾ ਕੰਮ ਕਰਨ ਵਾਲਾ ਵਾ, ਤੇ ਆਣ ਕੇ ਕਰ ਲੂਗਾ ਉਹ। ਨਾਲੇ ਉਹ ਸਿੰਦਾ ਵਾ ਨਾ, ਉਹਦੀ ਕਮਾਈ ਜ਼ਿਆਦੀ ਆ ਤੇ ਸਾਡੀ ਘੱਟ ਵਾ। ਸਾਰੀ ਦਿਹਾੜੀ ਆਂਦੇ ਨੇ, ਮਾਸਾ ਕੱਖ ਹੀ ਪਾਉਂਦਾ ਇਹ ਡੰਗਰਾਂ ਨੂੰ, ਪੱਠੇ ਹੀ ਪਾਉਂਦਾ, ਹੋਰ ਤੇ ਇਹ ਕੋਈ ਕੰਮ ਕਰਦਾ ਹੀ ਨਹੀਂ ਆ।
ਉਹ ਸਾਰੇ ਦਿਮਾਗ 'ਚ ਇਹੋ ਹੀ ਆ ਵੀ ਜਿਹੜਾ ਵਾਹੀ ਕਰਦਾ ਬੰਦਾ ਉਹ ਵਿਹਲਾ ਹੁੰਦਾ ਸਿਰ ਨਹੀਂ। ਇੱਥੇ ਵੇਖੀ ਸੀ ਇੱਕ ਦਿਨ ਆ ਕੇ ਵੀ ਕਿੰਨੀ ਧੁੱਪ ਲੱਗਦੀ ਆ, ਜਦੋਂ ਵੱਡੇ ਪਾਣੀ ਲਾਉਣ ਜਾਈਦਾ ਕਿੰਨਾ ਕੰਮ ਔਖਾ ਵਾ, ਜੇ ਟਰੈਕਟਰ ਵਾਹੀਦਾ ਵਾ, ਪੱਠੇ ਪਾਈਦੇ ਕਿੰਨੀ ਗਰਮੀ ਲੱਗਦੀ ਪਤਾ?
ਉਹ ਤੇ ਹੈ ਹੀ ਆ, ਮਾਲ ਡੰਗਰ ਜਿਹੜਾ ਬੱਧਾ ਵਾ ਨਾ, ਉਹਨੇ ਠੰਡ 'ਚ ਵੀ ਮੰਗਣਾ ਖਾਣ ਨੂੰ ਤੇ ਗਰਮੀ 'ਚ ਵੀ ਮੰਗਣਾ ਵਾ। ਇਹ ਤੇ ਜਿਹੜਾ ਅੰਦਰ ਬੈਠਾ ਵਾ ਨਾ, ਉਹਦੇ ਵਾਸਤੇ ਨਾ ਠੰਡ ਤੇ ਨਾ ਗਰਮੀ, ਕਦੀ ਏਸੀ ਲਾ ਲੈਣੇ ਤੇ ਕਦੀ ਕਦੀ ਰੂਮ ਹੀਟਰ ਲਾ ਲੈਣੇ। ਸਿਆਪਾ ਤੇ ਸਾਡੇ ਭਾ ਦਾ ਨਾ ਦੋਵਾਂ ਜਾਣਿਆਂ ਵਾਸਤੇ। ਆਪ ਤੇ ਜਦੋਂ ਜਾਂਦੀ ਆ 6-6 ਮਹੀਨੇ ਪੇਕਿਆਂ ਤੋਂ ਨਹੀਂ ਬੋੜਦੀ, ਇਹਨੂੰ ਕਿਹੜਾ ਫਿਕਰ ਫਾਕਾ ਕਰਦਾ?
ਉਹ ਅਸੀਂ ਤੇ ਕਦੀ ਮੱਸਿਆ ਮੱਥਾ ਟੇਕਣ ਗਏ ਵੀ ਡੰਗਰ ਮਾ ਭੁੱਖੇ ਮਰ ਜਾਣੇ ਪਿੰਡ ਸਾਡੇ, ਵੀ ਕਿਤੇ ਜਾਈਦਾ ਨਹੀਂ ਆ ਵੀ ਘਰ ਦਾ ਨਹੀਂ ਸਰਦਾ ਸਾਡੇ, 100 ਡੰਗ ਦੁਆਲਾ ਲੰਘਾਉਣਾ ਪੈਂਦਾ ਸਾਨੂੰ।
ਉਹ ਬਥੇਰਾ ਇਹ ਘਰ ਨੂੰ ਸਿਰ ਤੇ ਚੁੱਕ ਚੁੱਕ ਕੇ ਵੇਖ ਲਿਆ ਵਾ, ਸਾਡਾ ਨਹੀਂ ਕੋਈ ਵੀ ਮੁੱਲ ਪਿਆ ਇਹ ਘਰ 'ਚ। ਜਦੋਂ ਸਾਡੀ ਵਾਰੀ ਆਈ ਨਾ ਤੇ ਸਾਰੇ ਆਂਦੇ ਹੈ ਹੀ ਕੋਲ ਕੱਖ ਨਹੀਂ ਆ। ਇਹਨਾਂ ਦੇ ਇਰਾਦੇ ਆ ਵੀ ਜੇ ਉਹ ਗੱਲ ਵੀ ਇਹਨਾਂ ਦਾ ਪਿਓ ਉਹ ਗੱਲ ਵੀ ਘਰ ਰੁਲ ਗਿਆ ਵਾ ਤੇ ਗਾੜੀ ਮੁੰਡਾ ਵੀ ਇਹੋ ਹੀ ਕੰਮ ਪੱਠਾ ਦਿੱਤਾ ਪਾਵੇ। ਪਰ ਨਾ, ਮੈਂ ਨਹੀਂ ਆਪਣੇ ਪੁੱਤ ਨੂੰ ਪੱਠੇ ਪਾਉਣ ਦਿੰਦੀ, ਮੈਂ ਤੇ ਬਾਹਰ ਹੀ ਭੇਜੂੰਗੀ।
ਹੁਣ ਸਾਡੀ ਜ਼ਿੰਦਗੀ ਲੰਘ ਗਈ, ਹੁਣ ਆਂਦੇ ਆ ਨਾ ਮੁੱਲ ਨਹੀਂ ਪੈਂਦਾ, ਹੁਣ ਮੁੱਲ ਪਾ ਕੇ ਫੇਰ ਦੱਸਾਂਗੇ ਚੰਗਾ।
ਜਾਓ ਤੁਸੀਂ ਅੰਦਰ ਜਾ ਕੇ ਤੇ ਲੰਮੇ ਪਾਓ, ਮੈਂ ਵੇਖਦੀ ਆ ਨਾ ਵੀ ਭਲਾ ਕਿਹੜਾ ਆਂਦਾ ਸਾਨੂੰ ਕੰਮ ਨੂੰ, ਤੇ ਜੇ ਕੰਮ ਨੂੰ ਆਖਣਗੇ ਤੇ ਫਿਰ ਮੈਂ ਆਪੇ ਕਹਿ ਦੂੰਗੀ ਵੀ ਜਦੋਂ ਸਾਡੇ ਲਈ ਘਰ 'ਚ ਕੋਈ ਹੈ ਹੀ ਨਹੀਂ ਆ, ਫਿਰ ਅਸੀਂ ਕਰੀਏ ਕੰਮ ਜਾਂ ਨਾ ਕਰੀਏ। ਜਾਓ।
ਚੱਲ ਠੀਕ ਆ।
ਆਂਦੇ ਪੈਸੇ ਨਹੀਂ ਦੇਣੇ। ਮੈਂ ਵੇਖਦੀ ਆ ਨਾ ਇਹ ਪੈਸੇ ਕਿੱਦਾਂ ਨਹੀਂ ਦਿੰਦੇ। 5 ਮਿੰਟਾਂ 'ਚ ਇਹਨਾਂ ਦਾ ਨਾਸੀ ਧੂਣਾ ਨਾ ਆਇਆ ਤੇ ਫੇਰ ਵੇਖੀ ਜਦੋਂ ਸਾਰੇ ਕੰਮ ਛੱਡੇ।
ਹੈ ਕੋਈ ਇਹ ਮੁੰਡੇ ਨੂੰ ਫਿਕਰ ਫਾਕਾ? ਕਾਹੋਂ ਦੀ ਬੱਤੀ ਆਈ ਪਨੀਰੀ ਭਰਨ ਵਾਲੀ, ਉਧਰ ਨਹੀਂ ਗਿਆ। ਉਹ ਕੱਟੀਆਂ ਤੋਂ ਧੁੱਪੇ ਤਿੜਕਣ ਡਈਆਂ ਵਾ, ਕਿਤੇ ਉਹਨਾਂ ਨੂੰ ਵੀ ਛਾਵੇਂ ਬੰਨ੍ਹ ਲਵਾ। ਉਹ ਗੁਰਨਾਮ, ਉਹ ਗੁਰਨਾਮ, ਵੇਖਾਂ ਕਿੱਦਾਂ ਨੀਂਦਾਂ ਆਈਆਂ। ਕੋਈ ਹੈ ਫਿਕਰ ਫਾਕਾ ਕਿਤੇ? ਉਹ ਬਾਹਰ ਉਹ ਪੱਠੇ ਪੁੱਠੇ ਪੈਣ ਵਾਲੇ ਆ, ਬੰਬੀ ਆਈ ਬੱਤੀ ਕਦੋਂ ਦੀ, ਪਨੀਰੀ ਭਰਨ ਵਾਲੀ ਆ, ਤੇਰੀਆਂ ਨੀਂਦਾਂ ਨਹੀਂ ਪੂਰੀਆਂ ਹੋਣ ਡਈਆਂ।
ਦੱਸੋ ਮੈਂ ਕੀ ਕਰਾਂ, ਮੇਰੇ ਕੋਲ ਨਹੀਂ ਹੁੰਦਾ ਡੈਡੀ ਕੰਮ ਕੁੰਮ।
ਕਿਉਂ, ਬੁੱਢਾ ਹੋ ਗਿਆ ਵਾ?
ਆਹੋ, ਬੁੱਢਾ ਹੀ ਹੋ ਗਿਆ ਵਾ, ਆਪੇ ਭਰ ਲਓ ਪਨੀਰੀ ਜਾ ਕੇ, ਮੇਰੇ ਕੋਲ ਨਹੀਂ ਭਰੀ ਜਾਂਦੀ।
ਉਹ ਗੱਲ ਕੀ ਆ, ਔਖਾ ਹੀ ਕੂਣ ਡਿਆ ਵਾ? ਜਿਹੜੀ ਗੱਲ ਪੁੱਛਦਾ ਗਾੜੀਓਂ ਉਲਟਾ ਹੀ ਜਵਾਬ ਦਿੰਦਾ। ਅੱਜ ਗੱਲ ਕੀ ਹੋਈ ਆ ਤੈਨੂੰ ਓਏ?
ਉਹ ਡੈਡੀ, ਤੁਹਾਨੂੰ ਸਾਰਾ ਪਤਾ ਵਾ, ਅਣਜਾਣ ਨਾਲੋਂ ਜਾਣ ਕੇ। ਜਦੋਂ ਅਸੀਂ ਲਾਂਦੇ ਆ ਵੀ ਡੱਕਾ ਨਹੀਂ ਤੋੜਦਾ, ਪੱਠੇ ਨਹੀਂ ਪਾਉਂਦਾ, ਸਾਡੇ ਵਿਹਲਾ ਆਂਦਾ, ਨਾਲ ਦੀ ਕੱਖ ਨਹੀਂ ਕਰਦੀ। ਤੁਸੀਂ ਕਿਹੜਾ ਮੇਰੇ ਮੁੰਡੇ ਪੈਸੇ ਲਾਣੇ ਬਾਹਰ? ਹੁਣ ਮੈਂ ਠੀਕ ਆ ਬੈਠਾ ਨਾ, ਬੈਠਾ ਰਹਿਣ ਦਿਓ ਮੈਨੂੰ ਹੁਣ।
ਉਹ ਸਾਰੇ ਹੁਣ ਕਿੰਨੀ ਗਾਰੀ ਪੈਸੇ ਲਾਈ ਜਾਈਏ? ਅਗਲੀ ਜੇ ਲਿਮਟ ਅਜੇ ਤਾਰੀ ਨਹੀਂ ਜਾਣ ਡਈ, ਹੁਣ ਫੇਰ ਆ ਨਾ ਵੀ 25-30 ਲੱਖ ਇਕੱਠਾ ਕਰ, ਮੈਂ ਕਿੱਥੋਂ ਕੱਢ ਕੇ ਦੇ ਦਿਆਂ?
ਕਿਉਂ, ਹੀਰੇ ਨਹੀਂ ਪੈਸੇ ਲਾਏ ਤੁਸੀਂ? ਉਦੋਂ ਕਿੱਥੇ ਨਿਕਲੇ ਸੀ? ਹੁਣ ਮੇਰੇ ਮੁੰਡੇ ਆਈ, ਤੁਹਾਨੂੰ ਸੱਪ ਸੁੰਘਿਆ ਸਾਰੇ ਟੱਬਰ ਨੂੰ।
ਤੇ ਹੀਰੇ ਦੇ ਜੇ ਲਾਤੇ ਸੀ ਤੇ ਹੀਰੇ ਦੇ ਉੱਥੋਂ ਆਉਣ ਵੀ ਡਏ ਆ ਨਾ।
ਇਹ ਵੀ ਆਉਣਾ ਹੀ ਆ, ਕਿਹੜੇ ਉਜਾੜ ਦੇਣੇ ਆ? ਚੰਗੇ ਏਜੰਟ ਤੁਹਾਡੇ ਨਾਲ ਖੜ ਕੇ ਫੇਰ ਹੀ ਲਾਊਂ ਮੈਂ, ਏਦਾਂ ਨਹੀਂ ਸੁੱਟ ਦਿੰਦਾ ਪੈਸੇ ਜਾ ਕੇ ਉੱਥੇ ਮੈਂ।
ਤੂੰ ਪਹਿਲੇ ਕਿੱਥੇ ਲਿਮਟ ਵਾਲੇ ਕਿੱਥੇ ਗਏ ਤੇਰੇ ਓਏ?
ਉਹ ਡੈਡੀ, ਲਿਮਟ ਦੀ ਗੱਲ ਤੁਸੀਂ ਗੱਲ ਕਰਦੇ ਨਾ, ਲਿਮਟ ਤੇ ਮੈਂ ਚੁੱਕੀ ਆਪਣੀ ਪੈਲੀ ਤੇ, ਉੱਤੇ ਕਰਜ਼ਾ ਲਿਆ, ਉਹ ਕਰਜ਼ਾ ਵਾ, ਉਹ ਤੇ ਮੈਂ ਲਾਵਾਂ ਭਾਵੇਂ ਨਾ ਲਾਵਾਂ, ਤੁਹਾਨੂੰ ਕੀ? ਤੇ ਸਾਂਝੇ ਘਰ ਦੱਸੋ ਮੈਨੂੰ ਕੀ ਆਉਂਦਾ ਵਾ?
ਆਹ ਤੇ ਨਵਾਂ ਹੀ ਕੰਜਰਖਾਨਾ ਪੈ ਗਿਆ ਵਾ ਸਾਡੇ ਘਰ। ਆ ਜਿੰਨੀਆਂ ਪੱਟੀਆਂ ਨਾ, ਆ ਸਾਰੀਆਂ ਪੰਮੋ ਪੜਾਉਣ ਡਈ ਆ, ਹੋਰ ਕੋਈ ਗੱਲ ਨਹੀਂ ਗੀ। ਕਦੀ ਸਾਡੇ ਘਰ ਕੋਈ ਉੱਚੀ ਆਵਾਜ਼ ਨਹੀਂ ਹੋਇਆ।
ਨਾ ਮੇਰੀ ਗੱਲ ਸੁਣੋ, ਇਹ ਪੱਟੀਆਂ ਜਿਹੜੀਆਂ ਵਾ ਪੰਮੋ ਨੇ ਪੜਾਈਆਂ ਵਾ, ਤੇ ਭਲਾ ਮੈਨੂੰ ਦੱਸੋ ਵੀ ਤੁਹਾਨੂੰ ਪੱਟੀਆਂ ਕਿੰਨੇ ਪੜਾਈਆਂ ਵਾ? ਆਹ ਤੇ ਬੜੇ ਥੱਲੇ ਤੁਸੀਂ ਮੇਰਾ ਨਾਂ ਲੈਤਾ।
ਵੇਖਾਂ ਕਿੱਦਾਂ ਰੌਲਾ ਪਾਇਆ ਸਾਰੇ ਟੱਬਰ ਨੇ। ਬਾਹਰ ਹੀ ਗੱਲਾਂ ਕਰਨ ਡੇ ਆ ਨਾ, ਇੱਥੇ ਕਰਨ ਹਾਂ ਮੇਰੇ ਮੂੰਹ ਤੇ ਆ ਕੇ ਗੱਲਾਂ, ਤੇ ਇਹਨਾਂ ਨੂੰ ਦਵਾਂ ਮੈਂ ਠੋਕ ਕੇ ਜਵਾਬ ਵੀ ਕਿੱਦਾਂ ਕਿਸੇ ਨੂੰ ਗੱਲ ਕਰੀਦੀ ਆ। ਛੋਕਰੇ ਤੇ ਪੈਸੇ ਨਹੀਂ ਮੈਂ ਲੱਗਣ ਦੇਣੇ, ਕਰ ਲਓ ਹਾਂ ਤੁਸੀਂ ਜਿੰਨੀਆਂ ਗੱਲਾਂ ਕਰਨੀਆਂ ਵਾ। ਕਵਲ ਮਾੜੀ ਆ ਤੇ ਇਹ ਚੰਦਰੀ ਚੰਗੀ ਆ। ਤੇ ਵੇਖ ਕਿੱਡੀ ਚੰਗੀ ਲਾਈ ਓ ਵੀ ਮੁੰਡਾ ਬਾਹਰ ਘਲਾਉਂਗੀ ਤੇ ਮਗਰੇ ਆਪ ਜਹਾਜ਼ੇ ਚੜਨ ਵਾਲੀ ਬਣੂਗੀ। ਇਹਦੇ ਰਾਦੇ ਉਧਰ ਦੇ ਹੀ ਪੱਕੇ ਹੋ ਜਾਂਗੇ ਤੇ ਕਵਲ ਇੱਥੇ ਮਾਈ ਬੁੱਢੇ ਨੂੰ ਪਕਾ ਪਕਾ ਕੇ ਤੇ ਲੰਗਰ ਖਵਾਲਦੀ ਰਹੂਗੀ। ਉਹਨਾਂ ਨੂੰ ਛੱਡ ਜੂਗੀ ਨਾ ਮੇਰੇ ਜੋਗੇ, ਮੀਣੀ ਜੀ ਨਾ ਹੋਵੇ ਤੇ।
ਸਾਨੂੰ ਪੱਟੀਆਂ ਕਿੰਨੇ ਪੜਾਉਣੀਆਂ ਸੀ? ਉਹ ਤਾਂ ਹੀ ਅਸੀਂ ਬੜੇ ਸਮਝਦਾਰ ਵਾਂ। ਇਹ ਗੱਲ ਵਾ ਵੀ ਜਿਹੜੇ ਵੱਡੇ ਆ ਉਹਨਾਂ ਨੂੰ ਵੀ ਤੂੰ ਕਹਿ ਦੇ ਵੀ ਪੱਟੀਆਂ ਪੜਾਈਆਂ ਤੁਹਾਨੂੰ ਕਿਸੇ ਨੇ, ਅਸੀਂ ਕੁਛ ਜਾਣਦੇ ਨਹੀਂ ਨਾ।
ਸਾਨੂੰ ਧੁੱਪੇ ਧੌਲੇ ਐਵੇਂ ਨਹੀਂ ਆ ਗਏ, ਉਮਰ ਹੰਢਾਈ ਆ, ਸਭ ਕਾਇ ਦਾ ਪਤਾ ਵਾ। ਸਿਰਫ ਖਾ ਲਿਆ ਤੇ ਗੱਲਾਂ ਕਰਦੀਆਂ ਨਹੀਂ, ਅਸੀਂ ਕਮਾਈਆਂ ਕੀਤੀਆਂ ਵਾ।
ਤੇ ਡੈਡੀ ਤੁਸੀਂ ਸਿਆਣੇ, ਫਿਰ ਸਾਰੇ ਦੋ ਪੁੱਤਾਂ ਨੂੰ ਬਰਾਬਰ ਰੱਖੋ, ਕਾਣੀ ਵੰਡ ਕਿਉਂ ਕਰਦੇ? ਹੀਰੇ ਤੁਸੀਂ ਪੈਸੇ ਲਾ ਕੇ ਤੁਸੀਂ ਕੁਛ ਕੀਤਾ ਨਹੀਂ, ਤੇ ਜਦੋਂ ਮੈਂ ਸਾਡੇ ਪੁੱਤ ਤੇ ਪੈਸੇ ਲਾਉਣ ਲੱਗੇ ਉਹਨਾਂ ਦੀ ਨਾ ਨੁੱਕਰ ਡੈ ਪਏ ਕਰਨ। ਆਹ ਕਿਦਾਂ ਨੂੰ ਨਿਆਂ ਹੋਇਆ ਫਿਰ ਭਈ?
ਨਾ ਨੁੱਕਰ ਕਰਨ ਪਏ, ਜਦੋਂ ਤੁਸੀਂ ਸਾਵੇਂ ਹਿੱਸੇ ਲੱਲੇ ਆ, ਸਭ ਕੁਝ ਲੈ ਲਿਆ, ਫੇਰ ਸਾਡੇ ਕੋਲ ਕੀ ਮੰਗਦੇ ਹੋ?
ਮੰਮੀ ਜੀ, ਸਾਵੇਂ ਹਿੱਸੇ ਅਸੀਂ ਲੱਲੇ ਆ, ਪਰ ਪੈਲੀ ਬੰਨੇ ਦੀ ਕਮਾਈ ਤੇ ਜੇ ਸਾਂਝੇ ਖਾਤੇ ਆਉਣ ਡਈ ਆ ਨਾ, ਉਹ ਵੀ ਸਾਨੂੰ ਦੱਸੋ ਨਾ ਵੀ ਉਹ ਵੱਖਰੀ ਤੇ ਨਹੀਂ ਆਉਣ ਡਈ।
ਸਾਨੂੰ ਵੀ ਦੱਸੋ ਨਾ।
ਉਹ ਤੇ ਸਾਂਝੇ ਘਰ 'ਚ ਹੀ ਆ ਨਾ। ਸਾਡੇ ਕੋਲ ਕੀ ਆ ਗਰੀਬਾਂ ਦੇ ਕੋਲ? ਉਹਦੇ ਤੇ ਪੁੱਤ ਵੀ ਬਾਹਰ ਤੇ ਘਰ ਵਾਲਾ ਵੀ ਬਾਹਰ, ਤੇ ਸਾਡੇ ਕੋਲ ਕੀ ਆ? ਮੰਨ ਲਓ ਤੁਸੀਂ ਸਾਨੂੰ ਅੱਡ ਬਾਰੇ ਵੀ ਕਰ ਦਿੰਦੇ ਹੋ, ਜੇ ਤਾਂ ਸਾਡਾ ਪੁੱਤ ਬਾਹਰ ਹੋਊਗਾ ਤੇ ਸਾਡਾ ਗੁਜ਼ਾਰਾ ਵਜ਼ਾਰਾ ਹੋ ਜਾਊਗਾ, ਨਹੀਂ ਤਾਂ ਦੋਵਾਂ ਕਿੱਲਿਆਂ ਦੇ ਸਿਰੋਂ, ਢਾਈਆਂ ਦੇ ਸਿਰੋਂ ਸਾਡਾ ਕੀ ਗੁਜ਼ਾਰਾ ਹੋਊਗਾ? ਤੁਸੀਂ ਆਪ ਸਿਆਣੇ ਹੋ। ਉਹ ਨਿਆਣਾ ਵਾ, ਪੜਿਆ ਲਿਖਿਆ ਵਾ, ਮੈਂ ਨਹੀਂ, ਰੱਬ ਦਾ ਵਾਸਤਾ ਉਹਨੂੰ ਕਿਸੇ ਬੰਨੇ ਲਾ ਲੈਣ ਦੋ। ਕੁੰਡੀ ਸਿਰਫ ਤੁਹਾਡੇ ਤੇ ਅੜੀ ਆ, ਜੇ ਤੁਸੀਂ ਪੈਸੇ ਲਾਓਗੇ ਨਾ ਤੇ ਸਾਡਾ ਬੱਚਾ ਸੈੱਟ ਹੋ ਸਕਦਾ ਵਾ।
ਮੇਰੀ ਸੁਣ ਲਓ ਗੱਲ ਕੰਨ ਖੋਲ ਕੇ ਦੋਵੇਂ ਜਣੇ ਤੁਸੀਂ ਹੋਣ ਲੱਗ ਗਏ ਹੋ। ਜੇ ਹੋਵੇ ਨਾ ਲੱਖ 1.5 ਲੱਖ ਦੀ ਗੱਲ, ਉਹ ਤੇ ਅਸੀਂ ਕਰ ਲਈਏ। ਹੁਣ ਅਸੀਂ ਇੰਨੀਆਂ ਪੰਡਾਂ ਰੁਪਈਆਂ ਦੀਆਂ ਕਿੱਥੋਂ ਲਾਈਏ? ਤੂੰ ਵੀ ਸਿਆਣਾ, ਤੂੰ ਕਿਹੜਾ ਨਿਆਣਾ ਵਾ, ਤੈਨੂੰ ਪਤਾ ਹੀ ਆ ਜਿੰਨੀ ਕੁ ਆਮਦਨ ਹੁੰਦੀ ਆ।
ਨਹੀਂ ਲੱਗਦੇ ਨਾ ਤੇ ਰਹਿਣ ਦੋ, ਮੇਰੇ ਕੋਲ ਹੀ ਡੱਕਾ ਦਰਾ ਦੱਸਦੀ। ਮੈਂ ਨਹੀਂ ਪੱਠੇ ਪਾਉਣੇ, ਨਾ ਮੈਂ ਜਾਣਾ ਹੀ ਵਿੱਚ ਪੈਲੀਆਂ ਸਿੱਧੀ ਕੰਮ ਕਰਨ। ਅੱਜ ਤੋਂ ਬਾਅਦ ਮੈਨੂੰ ਨਾ ਕੰਮ ਆਖਿਓ, ਮਾਰੇ ਡੰਗਰ ਭੁੱਖ ਤੇ ਮਰਨ, ਸਿੱਧੀ ਗੱਲ ਜਿਹੜੀ ਹੈ।
ਉਹੋ ਤੇ ਗੱਲ ਆ, ਘਰ ਦਾ ਕੰਮ ਸਾਰਾ ਮੈਂ ਕਰਾਂ, ਮਾਲ ਡੰਗਰ ਮੈਂ ਵੇਖਾਂ, ਗੋਹਾ ਕੂੜਾ ਉਹਨੇ ਜਮਾਨਣੀ ਨੇ ਸੁੱਟਣਾ ਨਹੀਂ। ਆਹੇ ਜੀ ਮੈਨੂੰ ਗੋਹੇ ਦੇ ਵਿੱਚੋਂ ਮੁਸ਼ਕ ਆਉਂਦਾ ਵਾ, ਤੇ ਜਦੋਂ ਚਾਹ ਦਾ ਬਾਟਾ ਭਰ ਕੇ ਮੂੰਹ ਨੂੰ ਲਾਉਂਦੀ ਆ, ਉਦੋਂ ਨਹੀਂ ਇਹਨੂੰ ਮੁਸ਼ਕ ਚੜਦਾ। ਉਦੋਂ ਤੇ ਆਖ ਦਿੰਦੀ ਚਾਹ ਬੜੀ ਸਵਾਦ ਬਣੀ ਆ, ਹੋਰ ਪਾ ਲਾਂ ਥੋੜੀ ਜਿਹੀ ਵਿੱਚ, ਉਦੋਂ ਨਹੀਂ ਇਹਨੂੰ ਕੁਛ ਹੁੰਦਾ, ਤੇ ਹੁਣ ਕੰਮ ਕਰਨ ਵਾਰੀ ਉਹ ਪਛਾਣ ਹੀ ਜਾਂਦੀ ਆ।
ਮੰਮਾ, ਜ਼ਬਾਨ ਚ ਬਾਹਰ ਕੇ ਕੋਈ ਦਾ ਹੁੰਦਾ ਵਾ। ਜੇ ਉਹ ਨਹੀਂ ਕਰਦੀ, ਉਹ ਘਰ ਦਾ ਕਰ ਲੈਂਦੀ ਹੋਊਗੀ, ਤੇ ਪਿਓ ਤੇਰਾ ਤੇ ਤੁਹਾਡੇ ਨਾਲ ਡਿਆ ਹੀ ਰਹਿੰਦਾ ਨਾ, ਪੁੱਛਾਂ ਇਹਨੂੰ। ਇਹ ਕੱਲਾ ਪੱਠਿਆਂ ਨੂੰ ਜਾਂਦਾ ਵਾ? ਇਹ ਕੱਲਾ ਮਾਲ ਡੰਗਰ ਸੰਭਾਲਦਾ ਵਾ? ਕਿਹੜਾ ਕੰਮ ਕੱਲਾ ਕਰਦਾ? ਹੁਣ ਪਨੀਰੀ ਭਰਨ ਵਾਲੀ ਆ, ਕਦੋਂ ਦਾ ਆ ਕੇ ਲੰਮਾ ਪਿਆ, ਇਹਨੂੰ ਕੋਈ ਫਿਕਰ ਫਾਕਾ ਹੈਗਾ ਵੀ ਬਾਹਰ ਸਾਡਾ ਕੋਈ ਕੰਮ ਕਰਨ ਵਾਲਾ ਜਾਂ ਨਹੀਂ ਕਰਨ ਵਾਲਾ? ਵੀ ਉਹਦੇ ਸਿਰ ਤੇ ਹੀ ਸਾਰੇ ਸੁੱਟੇ ਆ ਨਾ।
ਮੰਮੀ ਜੀ, ਮੈਨੂੰ ਬਹੁਤੀਆਂ ਗੱਲਾਂ ਦਾ ਤੇ ਪਤਾ ਨਹੀਂ ਆ, ਪਰ ਇੱਕ ਗੱਲ ਹੈਗੀ ਆ, ਜੋ ਕੁਝ ਕਵਲ ਨੇ ਤੁਹਾਡੇ ਨਾਲ ਕੀਤਾ ਵਾ ਨਾ, ਅੱਜ ਤੁਹਾਨੂੰ ਉਹ ਸਾਰਾ ਕੁਝ ਭੁੱਲ ਗਿਆ ਵਾ। ਅੱਜ ਤੁਸੀਂ ਉਹਦੀਆਂ ਸਾਈਡਾਂ ਲੈਣ ਡਏ ਏ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਕਿ ਉਹਨੇ ਤੁਹਾਡੇ ਸਿਰ 'ਚ ਧੂੜ ਕੀ ਦਿੱਤਾ ਵਾ। ਅਸੀਂ ਦੋਵੇਂ ਜੀ ਤੁਹਾਨੂੰ ਇੰਨੇ ਬੁਰੇ ਲੱਗਣ ਲੱਗ ਪਏ ਆ ਨਾ ਕਿ ਕੋਈ ਗੱਲ ਹੀ ਨਹੀਂ ਕਰਨ ਵਾਲੀ।
ਬੁਰਿਆਂ ਦੀ ਨਹੀਂ ਗੱਲ, ਹੁਣ ਗੱਲ ਉਹ ਭੁਲਾਉਣੀ ਪੈਣੀ ਆ। ਜੇ ਚੱਤੋ ਘੜੀਆਂ ਉਹ ਗੱਲ ਦੁਹਰਾਉਂਦੇ ਰਹੇ ਨਾ, ਤੇ ਘਰਾਂ ਦੇ ਇਕੱਠ ਨਹੀਂ ਲੰਘਦੇ ਨਾ, ਉਹ ਗੱਲ ਦੇ ਵਿੱਚ ਕੋਈ ਫਾਇਦਾ ਹੀ ਆ ਕਰਨ ਦਾ। ਤੂੰ ਆਪ ਸਿਆਣਾ ਵਾ, ਤੂੰ ਇਹਨੂੰ ਸਮਝਾਇਆ ਕਰ ਹਾਂ ਕੁਛ।
ਤੇ ਫਿਰ ਤੁਸੀਂ ਇਹ ਕਿਉਂ ਨਹੀਂ ਭੁਲਾਉਂਦੇ ਜਿਹੜਾ ਤੁਸੀਂ ਬਾਰ-ਬਾਰ ਕਹਿੰਦੇ ਹੋ ਵੀ ਇਹਨੇ 35 ਲੱਖ ਦੀ ਲਿਮਟ ਬਣਾਈ ਆ? ਉਹ ਨਹੀਂ ਭੁਲਾਉਂਦੇ। ਜੇ ਤੁਹਾਨੂੰ ਕਵਲ ਜੇਲਾਂ ਵਿਖਾਲਦੀ ਨਾ, ਫਿਰ ਤੁਸੀਂ ਚੰਗੇ ਸੀਗੇ। ਹੁਣ ਕਵਲ ਨੇ ਉਹ ਗੱਲ ਵੀ ਤੁਹਾਨੂੰ ਬਖਸ਼ੇ ਗਏ ਨਾ ਤੁਸੀਂ, ਉਹ ਮੈਂ ਵੀਡੀਓ ਜੀ ਬਣਾ ਲਈ ਸੀਗੀ, ਤਾਂ ਕਰਕੇ ਤੁਸੀਂ ਹੁਣ ਮੈਨੂੰ ਝਾੜ ਝਾੜ ਕੇ ਮਾਰਨ ਡਏ ਹੋ।
ਚੱਲ ਕੋਈ ਨਹੀਂ, ਜੇਲਾਂ ਕਿਹੜੀਆਂ ਇਕੱਲਿਆਂ ਨੇ ਵੇਖਣੀਆਂ, ਤੁਸੀਂ ਵੀ ਨਾਲ ਹੀ, ਤੁਸੀਂ ਕਿਹੜਾ ਪਿੱਛੇ ਰਹਿ ਜਾਣਾ।
ਉਹ 35 ਲਿਮਟ ਦਾ ਭਾਵੇਂ ਪਾਉਂਦੇ ਆ ਲੱਖ ਦਾ, ਆਪਾਂ 35 ਤਾਰ ਦਿੰਦੇ ਬੈਂਕ 'ਚ ਤੇ ਵੇਚ ਦਿੰਦੇ ਸਿਆਪਾ।
ਹਾਂ।
ਠੀਕ ਨਹੀਂ? ਤੁਸੀਂ ਸਾਨੂੰ ਸਾਂਝੇ ਘਰ ਚੋਂ ਪੈਸੇ ਲਾ ਦਿਓ ਮੁੰਡੇ ਦੇ ਬਾਹਰ ਜਾਣ ਦੇ।
ਅਸੀਂ ਸਿਆਪਾ ਨਿਬੇੜ ਦਿੰਦੇ 35 ਲੱਖ ਦਾ ਯਾਰ।
ਉਹ ਮੇਰੀ ਗੱਲ ਸੁਣ ਲਓ ਦੋਵੇਂ ਜਾਣੇ, ਤੁਸੀਂ ਇੰਨਾ ਰੌਲਾ ਪਾਈ ਚਲੇ ਜਾਣ ਡਏ ਆ। ਹੁਣ 25-30 ਲੱਖ ਮੈਂ ਕਿੱਥੋਂ ਲਾ ਦਿਆਂ? ਚਲੋ ਹੋਵੇ 2-4 ਲੱਖ ਦੀ ਗੱਲ, ਮੈਂ ਤਾਂ ਵੀ ਕਰ ਲਵਾਂ। ਕਿੰਨੀ ਕੁ ਆਮਦਨ ਆਉਣ ਡਈ ਹੈ ਪੰਜਾਂ ਛੇਆਂ ਪੈਲੀਆਂ ਚੋਂ? ਕੀ ਬਣਦਾ ਤੇ ਕੀ? ਟੱਬਰਦਾਰੀ ਸਾਡੀ ਤਗੜੀ ਆ, ਖਰਚਾ ਰੋਜ਼ ਤੇ ਰੋਜ਼। ਤੁਸੀਂ ਹੁਣ ਇਹੋ ਹੀ ਆ ਵੀ ਪਤਾ ਨਹੀਂ ਬੁੱਢੇ ਬੁੜੀ ਨੇ ਕਿੰਨੀ ਕੁ ਇੱਥੇ ਬੈਂਕਾਂ ਭਰੀਆਂ ਵਾ।
ਵੇਖੋ ਡੈਡੀ ਜੀ, ਮੈਨੂੰ ਬਹੁਤੀ ਬਹਿਸ ਬਸਾਈ ਤੇ ਆਉਂਦੀ ਨਹੀਂ ਆ, ਪਰ ਇੱਕ ਗੱਲ ਹੈਗੀ ਆ, ਜੇ ਸਾਡੀ ਥੋੜੀ ਪੈਲੀ ਤੇ ਏਡੀ ਤਗੜੀ ਲਿਮਟ ਬਣ ਸਕਦੀ ਆ ਨਾ, ਤੇ ਉਹਨਾਂ ਪੰਜਾਂ ਛੇਆਂ ਪੈਲੀਆਂ ਤੇ ਵੀ ਬਣ ਸਕਦੀ ਆ। ਤੇ ਜੇ ਤੁਸੀਂ ਕਹੋ ਤੇ ਸਾਡੀ ਪੈਲੀ ਦੀ ਲਿਮਟ ਅਸੀਂ ਤਾਰ ਦਿੰਨੇ ਆ, ਬਾਕੀ ਤੁਸੀਂ ਬਣਾ ਕੇ ਤੇ ਬਾਹਰ ਭੇਜ ਦਿਓ। ਜਿੰਨੇ ਕੁ ਤੁਹਾਡੇ ਕੋਲ ਜਮਾ ਵਾ, ਓਨੇ ਕੁ ਤੁਸੀਂ ਘਰੋਂ ਲਾ ਦਿਓ।
ਆ ਵੀ ਤੇ ਹੱਦ ਹੀ ਹੋਈ ਨਾ, ਗੱਲ 'ਚ ਗੂਠ ਦੇਣ ਵਾਲੀ ਗੱਲ ਵਾ ਨਾ। ਇਹ ਅੱਗੇ ਹੀ ਨਹੀਂ ਚੱਲਿਆ।
ਤੇ ਮੰਮੀ ਸਾਰੇ ਲਾਉਂਦੇ ਹੀ ਆ, ਲੋਕ ਲਾਉਂਦੇ ਨਹੀਂ ਆ, ਜ਼ਿਆਦਾ ਤਾਂ ਲਾਉਂਦੇ ਨਹੀਂ ਆ, ਲੋਕੀ ਚਾਅ ਲਾਉਂਦੇ ਵੀ ਨਿਆਣਾ ਬਾਹਰ ਜਾਵੇ ਸਾਡਾ, ਸਾਨੂੰ ਵੀ ਚਲੋ ਸੁੱਖ ਹੋਵੇ ਕਿ ਨਹੀਂ।
ਗੁਰਨਾਮ, ਇਹ ਗੱਲ ਤੇਰੇ ਵਾਸਤੇ ਚੰਗੀ ਨੀ ਗੀ। ਨਾਲੇ ਉੱਠ ਕੇ ਤੇ ਮਾਲ ਡੰਗਰ ਵੇਖ, ਧੁੱਪੇ ਬੱਝਾ ਵਾ, ਤੇ ਨਾਲੇ ਪਨੀਰੀ ਭਰ ਕੇ ਆ। ਐਵੇਂ ਨੀ ਬੁੱਢੀਆਂ ਵਾਂਗੂ ਹੋੜੇ ਮੇੜੇ ਪਿੱਟਦੇ ਰਹੀਦਾ ਹੁੰਦਾ, ਬਹਿ ਕੇ ਮੰਜੇ ਦੇ ਵਿਚਕਾਏ ਤੇ ਡਹਿ ਪੈਂਦਾ ਤੂੰ।
ਮੰਮੀ, ਮੈਂ ਕੱਖ ਨਹੀਂ ਕਰਨਾ ਤੇ ਨਾ ਮੇਰਾ ਜੀ ਕਰਦਾ ਕਰਨ ਨੂੰ। ਜਦੋਂ ਮੇਰੇ ਟੱਬਰ ਦੀ ਤੇ ਮੇਰੀ ਕੋਈ ਘਰ 'ਚ ਖਾਤਾ ਹੀ ਕੋਈ ਨਹੀਂ, ਸਾਨੂੰ ਸਮਝਦੇ ਆਖੇ ਤੁਸੀਂ। ਮੈਂ ਕਿਹਾ ਉੱਥੇ ਹੱਡ ਰੋਲਦਾ ਤੁਹਾਡੇ ਮਗਰ, ਐਵੇਂ ਮਰੀ ਜਾਵਾਂ ਸਰ ਤੇਰੀ ਧੁੱਪੇ ਸਾਵੇਂ। ਮੈਂ ਨਹੀਂ ਜਾਣਾ ਕਿਤੇ ਵੀ, ਸਿੱਧੀ ਗੱਲ।
ਨਹੀਂ ਜਾਣਾ ਤੇ ਢੱਠੇ ਖੂਹ 'ਚ ਪੈ ਬੈਠਾ ਰਹਿ ਇੱਥੇ, ਵੇਚ ਦੇਣਾ ਸਾਰੇ ਡੰਗਰ ਤੇ ਦੁੱਧ ਨੂੰ ਠੂਠੀਆਂ ਫੜ ਲਿਓ ਤੇ ਘਰ ਘਰ ਮੰਗਦੇ ਫਿਰਿਓ।
ਆ ਜਿਹੜੀ ਆਂਦੀ ਨਾ ਗੋਹਾ ਸੁੱਟਦੀ ਆ, ਇਹ ਵੀ ਸਵਖਤੇ ਹੀ ਡੋਲੂ ਲੈ ਕੇ ਤੇ ਤੁਰੀ ਫਿਰੂ।
ਵੇਚ ਦੋ, ਵੇਚ ਦੋ।
ਨਾਲੇ ਅਗਲੇ ਦੇ ਘਰ ਜਾ ਕੇ ਤੇ 2 ਘੰਟੇ ਗੱਲਾਂ ਬਾਤਾਂ ਕਰ ਆਇਆ ਕਰੂ, ਢਿੱਡ ਹੌਲਾ ਕਰ ਆਇਆ ਕਰੂ, ਨਾਲੇ ਦੁੱਧ ਲੈ ਆਇਆ ਕਰੂਗੀ।
ਜਿੱਥੇ ਸਾਰੇ ਜਾਣਗੇ ਨਾ, ਉੱਥੇ ਮੈਂ ਵੀ ਦੁੱਧ ਲੈਣ ਚੱਲ ਜਿਆ ਕਰੂੰਗੀ ਫਿਰ।
ਇਹੋ ਤੇ ਲੱਭਦੀਆਂ ਹੀ ਓ, ਘਰ ਘਰ ਫਿਰਿਆ ਕਰੀਏ ਤੇ ਨਾਲੇ ਗੱਲਾਂ ਬਾਤਾਂ ਕਰ ਆਇਆ ਕਰੀਏ, ਆਪਣੇ ਘਰ ਦੀ ਸਾਰੀ ਗੱਲ ਲੋਕਾਂ ਨੂੰ ਦੱਸ ਆਇਆ ਕਰੀਏ।
ਜਦੋਂ ਘਰਦਿਆਂ ਨੇ ਨਹੀਂ ਸੁਣਨੀਆਂ ਤੇ ਫਿਰ ਬਾਹਰ ਤੇ ਕਰਨੀਆਂ ਹੀ ਪੈਂਦੀਆਂ ਨਾ। ਨਾ।
ਨਹੀਂ ਤੇ ਕੋਠੇ ਚੜ੍ਹ ਕੇ ਤੇ ਢੋਲ ਵਜਾ ਲਾ ਹਾਂ, ਦੱਸ ਦੇ ਕਿ ਸਾਡੇ ਘਰ ਆਹ ਕੰਮ ਹੋਇਆ ਈ ਓ।
ਮੈਂ ਅਜੇ ਢੋਲ ਵਜਾਉਂਦੀ ਨਹੀਂ ਆ, ਕਵਲ ਵਰਗੀ ਨਹੀਂ ਹੈਗੀ। ਜੇ ਕਵਲ ਵਰਗੀ ਹੁੰਦੀ ਨਾ ਤੇ ਹੁਣ ਢੋਲ ਵਜਾ ਵੀ ਦਿੰਦੀ।
ਚੱਲ ਬਹਿ ਜਾ ਮਾਨਾ ਤੂੰ।
ਕਵਲ, ਤੂੰ ਇੱਥੇ ਆ ਕੇ ਬਹਿ ਗਈ ਆ, ਉਹ ਬਾਹਰ ਨਵਾਂ ਹੀ ਸਿਆਪਾ ਪਾ ਕੇ ਤੇ ਬੈਠੀ ਆ।
ਬੈਠੀ ਤੇ ਬੈਠੀ ਰਵੇ ਵੀ, ਮੇਰਾ ਨੀ ਇੰਨਾ ਸਿਰ ਕਾਇਮ ਹੈਗਾ ਵੀ ਉਹਦੇ ਜਾ ਕੇ ਤੇ ਲੜਾਈਆਂ ਮੈਂ ਲੜਦੀ ਫਿਰਾਂ ਵੀ। ਕਰਦੀ ਸਭ ਕੁਛ ਉਹ ਆਪ ਵਾ ਤੇ ਭਾਂਡਾ ਮੁੜ ਕੇ ਮੇਰੇ ਸਿਰ ਤੇ ਭੰਨ ਦਿੰਦੀ ਆ ਉਹ।
ਤੇ ਚੱਲ ਕੋਈ ਗੱਲ ਨਹੀਂ, ਉੱਠ ਤੇ ਕੋਈ ਕੰਮ ਧੰਦਾ ਕਰ ਲੋਗੇ। ਇਹ ਥੋੜਾ ਵੀ ਕੋਈ ਉਹ ਉਧਰ ਨੂੰ ਵੜ ਗਈ ਤੇ ਤੂੰ ਇੱਥੇ ਆਣ ਕੇ ਵੜ ਗਈ ਆ।
ਮੇਰਾ ਸਿਰ ਦੁਖਣ ਡਿਆ, ਵੇਖ ਲਓ ਮੈਂ ਦਵਾਈ ਦੀ ਖੁਰਾਕ ਅਜੇ ਖਾ ਕੇ ਹਟੀ ਆ।
ਤੁਹਾਡੇ ਵੀ ਸਿਰ ਦੁਖਦੇ, ਸਿਰ ਤੇ ਸਾਡੇ ਹੀ ਕਾਇਮ ਆ, ਜਿਹੜੇ ਅਸੀਂ ਜੀ ਜੀ ਦੇ ਕਦੀ ਉਹਦੇ ਵੱਲ ਜਾਂਦੇ ਤੇ ਕਦੀ ਤੇਰੇ ਵੱਲ ਆਉਂਦੇ ਆ।
ਮੈਂ ਮੈਂ ਨੀ ਕਿਸੇ ਨੂੰ ਕੁਛ ਵੀ ਆਨੀ, ਮੈਂ ਇਸੇ ਕਰਕੇ ਨੀ ਉੱਠ ਕੇ ਬਾਹਰ ਆਈ ਵੀ ਜੇ ਮੈਂ ਗਈ ਤੇ ਫੇਰ ਮੈਨੂੰ ਬੋਲਣਾ ਪੈਣਾ, ਤੇ ਮੈਂ ਚੁੱਪ ਕਰਕੇ ਇੱਥੇ ਬੈਠੀ ਰਵਾਂ, ਮੈਂ ਇਸ ਬਲਾ ਤੋਂ ਦੂਰ ਹੀ ਰਵਾਂ।
ਚਦਾਈ ਤੇ ਅਸੀਂ ਆ। ਤੇ ਇਹਦਾ ਮਤਲਬ ਵੀ ਹੁਣ ਹਵੇਲੀ ਦਾ ਵੀ ਅਸੀਂ ਕਰੀਏ ਤੇ ਰੋਟੀ ਪਾਣੀ ਵੀ ਅਸੀਂ ਕਰੀਏ ਤੇ ਤੁਹਾਨੂੰ ਇੱਥੇ ਫੜਾਈਏ, ਬੈਠੀਆਂ ਰਹੋ।
ਜਿੰਨਾ ਹੋਊਗਾ ਕਰ ਲੂੰਗੀ ਮੈਂ, ਮੇਰੇ ਕੋਲ ਬਹੁਤਾ ਨਹੀਂ ਹੁੰਦਾ ਵੀ, ਜਿੰਨਾ ਕੁ ਮੈਨੂੰ ਲੋੜ ਵਾ ਨਾ, ਕੱਲੀ ਜਾਣੀ ਮੈਂ ਖਾਣ ਵਾਲੀ ਆ, ਆਪਣੀਆਂ ਓਨਾ ਕੁ ਮੈਂ ਕਰ ਲੂੰਗੀ।
ਅਸੀਂ ਨਹੀਂ ਕਿ ਅਸੀਂ ਕਿੱਧਰ ਜਾਣਾ, ਸਾਨੂੰ ਵੀ ਦੱਸ ਦੇ। ਉਹ ਵੀ ਆਂਦੀ ਮੈਂ ਨਹੀਂ ਕੁਛ ਕਰਨਾ, ਗੁਰਨਾਮ ਆਂਦਾ ਮੈਂ ਨਹੀਂ ਕੁਛ ਕਰਨਾ, ਤੂੰ ਆਂਦੀ ਮੈਂ ਨਹੀਂ ਕਰਨਾ, ਤੇ ਕਿੰਨੇ ਕਰਨਾ ਫਿਰ?
ਮੈਂ ਤੇ ਆਖਿਆ ਵੀ ਜਿੰਨਾ ਹੋਊਗਾ ਕਰ ਲਾਂਗੇ, ਸਾਨੂੰ ਕਿਸੇ ਦਾ ਅਹਿਸਾਨ ਨਹੀਂ ਹੈਗਾ ਵੀ ਅਸੀਂ ਸਾਡੇ ਉੱਤੇ ਕਦੇ ਬੰਦੂਕ ਬੀੜੀ ਆ ਵੀ ਇਹ ਸਾਰਾ ਕਰੋ ਹੀ ਕਰੋ।
ਨਹੀਂ, ਮੈਂ ਤੈਨੂੰ ਬੰਦੂਕ ਬੀੜੀ ਵੱਲੋਂ ਤੇ ਨਹੀਂ ਕੋਈ ਆਖਣ ਆਈ, ਮੈਂ ਤੈਨੂੰ ਇਹੋ ਆਖਣ ਆਈ ਹਾਂ ਵੀ ਆ ਪਾਣੀ ਡਵਾ ਦੇ। ਹੁਣ ਡੈਡੀ ਤੇਰਾ ਬਾਹਰ ਨੂੰ ਚਲ ਗਿਆ, ਗੁਰਨਾਮ ਮੂੰਹ ਵੱਟ ਕੇ ਬਹਿ ਗਿਆ, ਬੁੱਢਾ ਸਰੀਰ ਵਾ, ਡੰਗਰ ਕੋਈ ਧੂ ਕੇ ਲੈ ਗਿਆ ਤੇ ਫੇਰ ਲਾਗੇ ਤੂੰ ਡੰਡਾ ਹੀ ਫੜਨਾ, ਕਰਨਾ ਤੇ ਤੂੰ ਕੁਛ ਵੀ ਨਹੀਂ ਸੀਗਾ।
ਉਹਨੂੰ ਲੈ ਜਾਓ ਫੇਰ ਮੈਡਮ ਨੂੰ, ਉਹ ਵੀ ਤਾਂ ਉਧਰ ਡਈ ਆ ਕਿਚ ਕਿਚ ਕਰਨ। ਦੋਵਾਂ ਜੀਆਂ ਨੇ ਹੁਣ ਘੰਟਾ ਲੱਗੇ ਰਹਿਣਾ ਵਾ ਤੇ ਉਹਨੂੰ ਲੈ ਜਾਓ ਤੇ ਬੂਹਾ ਢੋ ਜਾਓ, ਮੈਂ ਘੜੀ ਰਮਾਨ ਕਰਨਾ ਵਾ।
ਆਹ ਹੀ ਇੱਕ ਤੇ ਰਮਾਨ ਕਰਨਾ ਵਾ, ਤੁਹਾਡੇ ਕਰਮਾਂ 'ਚ ਰਮਾਨ ਲਿਖੇ ਆ, ਸਾਡਿਆਂ 'ਚ ਨਹੀਂ ਲਿਖੇ। ਬੁੱਢੇ ਬਾਰੇ ਆਈ ਤੁਸੀਂ ਸਾਨੂੰ ਨਾ ਆਖਿਆ ਵੀ ਤੁਸੀਂ ਕਿਹੜੀ ਰਮਾਨ ਕਰ ਲਓ, ਅਸੀਂ ਰਮਾਨ ਕਰਨਾ, ਬੂਹਾ ਢੋ ਦੋ।
ਮੇਰਾ ਸਿਰ ਬਹੁਤ ਜ਼ਿਆਦਾ ਪਾਟਣ ਡਿਆ, ਮੈਂ ਇਸੇ ਕਰਕੇ ਬਾਹਰ ਨਹੀਂ ਆਈ।
ਤੇਰਾ ਸਿਰ ਪਟਣ ਡਿਆ ਤੇ ਸਾਡੇ ਸਿਰ ਕਾਇਮ ਵਾ ਹਨਾ? ਬੂਹਾ ਢੋ ਕੇ ਤੈਨੂੰ ਮੈਂ ਏਸੀ ਵਾਲੇ ਅੰਦਰ ਨਾ ਸਵਾਲਦਾ।
ਕੈਮ ਵਾ ਤੇ ਮਾਤਾ ਆ ਕੇ ਇੰਨਾ ਲੜਨ ਡਈ ਆ।
ਵੇਖ ਕਿੰਨੀ ਜ਼ਬਾਨ ਚਲਾਉਂਦੀ, ਜਿੰਨੀ ਜ਼ਬਾਨ ਚਲਾਉਂਦੀ ਉਹਨੇ ਹੱਥ ਚਲਾਵੇ ਨਾ, ਇੰਨੇ ਚਿਰ ਨੂੰ ਕੰਮ ਵੀ ਹੋ ਜਾਣਾ ਸੀਗਾ।
ਏਦਾਂ ਕਰਾਂ, ਭਾਬੀ ਨੂੰ ਫੋਨ ਕਰਦੀ ਆ। ਅੱਗੇ ਤੇ ਜਿਹੜੀ ਇਹਨੇ ਸਕੀਮ ਦੱਸੀ ਉਹ ਤੇ ਪੁੱਠੀ ਪੈ ਗਈ ਆ, ਇਹਨੂੰ ਕਹਿੰਦੀ ਹੋਰ ਕੋਈ ਵੀ ਸਕੀਮ ਦੱਸ ਮੈਨੂੰ। ਹੈਲੋ, ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਹਾਲ ਤੇ ਠੀਕ ਆ। ਮੇਰੀ ਗੱਲ ਸੁਣ, ਮੈਨੂੰ ਕੋਈ ਹੋਰ ਸਕੀਮ ਦੱਸ। ਆਹ ਜਿਹੜੀ ਸਕੀਮ ਦੱਸੀ ਇਹ ਤੇ ਪੁੱਠੀ ਪੈ ਗਈ ਆ, ਉਹਨੂੰ ਤਾਂ ਪਤਾ ਲੱਗ ਗਿਆ, ਉੱਠ ਕੇ ਤੇ ਦੁਆਲੇ ਹੋ ਗਈ ਮੇਰੇ।
ਕੀ? ਤੇ ਤੂੰ ਵੇਖਿਆ ਨੀ ਜਦੋਂ ਉਹ ਸੁੱਤੀ ਸੀ ਤੇ ਤੂੰ ਉਦੋਂ ਇਹ ਕੰਮ ਕਰਨਾ ਸੀ ਨਾ।
ਤੇ ਸੁੱਤੀ ਤੇ ਗਈ ਸੀ, ਘਰਾੜੇ ਮਾਰਨ ਡਈ, ਪਤਾ ਨਹੀਂ ਇਹਦੇ ਕੰਨ ਇੰਨੇ ਪਤਲੇ ਆ, ਉਸੇ ਵੇਲੇ ਮਗਰੇ ਆ ਗਈ ਆ।
ਹਾਂ, ਉਹਨੂੰ ਪਤਾ ਤੇ ਨਹੀਂ ਲੱਗਾ ਓਦਾਂ?
ਤੇ ਹੁਣ ਕੋਈ ਹੋਰ ਸਕੀਮ ਦੱਸ। ਪਤਾ ਕਿ ਉਹਨੇ ਇਹ ਵੇਖ ਲਿਆ ਮੈਨੂੰ, ਬਾਰੀ ਖੋਲਤੀ ਨੇ, ਮੈਨੂੰ ਪੁੱਛਣ ਡਈ ਕੀ ਕਰਨ ਡਈ। ਮੈਂ ਤੇ ਅਜੇ ਬਹਾਨੇ ਬੁਹਾਨੇ ਲਾ ਕੇ ਤੇ ਨਿਕਲ ਆਈ ਉੱਥੋਂ। ਮੈਨੂੰ ਹੋਰ ਕੋਈ ਕੰਮ ਦੱਸ ਹੁਣ ਵੀ ਸਕੀਮ ਕੋਈ।
ਕੰਮ ਹੋਰ ਫਿਰ ਕੀ ਸਕੀਮ ਇਹ ਲਾ ਵੀ ਨਹੁੰ ਸੱਸ ਕਿਤੇ ਚਲ ਜਾਓ।
ਹੂੰ।
ਬਾਜ਼ਾਰ ਬਜੂਰ ਦਾ ਬਹਾਨਾ ਲਾ ਤੇ ਇਹ ਵੀ ਕਿਸੇ ਪਾਸੇ ਜਾਣਾ ਹੋਊਗਾ ਤੇ ਤੂੰ ਛੇਤੀ ਨਿਕਲੀ। ਜਿਹੜਾ ਇਹਨੂੰ ਹੋਵੇ ਵੀ ਇਹ ਕਿਹੜੀ ਘਰ ਸੀ, ਇਹ ਤੇ ਮੇਰੇ ਤੋਂ ਵੀ ਛੇਤੀ ਚਲ ਗਈ ਸੀ। ਤੇ ਫੇਰ ਘਰ ਆ ਕੇ ਤੇ ਫੇਰ ਕਾਗਜ਼ ਚੋਰੀ ਕਰ।
ਮੈਂ ਆਪਣੇ ਘਰ ਹੀ ਚੋਰੀ ਕਰਾਂਗੀ? ਇਹ ਕਿੱਦਾਂ ਦੀ ਭਾਬੀ ਤੂੰ ਗੱਲ ਕਰਨ ਡਈ ਆ? ਇਹ ਤਾਂ ਬੜਾ ਰਿਸਕ ਵਾਲਾ ਕੰਮ ਵਾ।
ਤੇ ਜੇ ਨਹੀਂ ਨਾ ਚੋਰੀ ਕਰ ਸਕਦੀ ਤੇ ਫਿਰ ਬਹਿ ਜਾ ਰਮਾਨ ਨਾਲ ਹੱਥ ਤੇ ਹੱਥ ਧਰ ਕੇ। ਐਵੇਂ ਫੇਰ ਵੱਡੀਆਂ ਵੱਡੀਆਂ ਛਾਲਾਂ ਮਾਰਦੀ ਫਿਰਦੀ ਆ। ਮੇਰੇ ਵੱਲ ਹੀ ਵੇਖ ਲਾ ਮੈਂ ਕੀ ਕੁਛ ਡਈ ਕਰਨਾ।
ਚੱਲ ਫਿਰ ਮੈਂ ਵੇਖਦੀ ਆ, ਇਹ ਵੀ ਸਕੀਮ ਲਾ ਕੇ ਵੇਖ ਲੈਨੀ ਆ, ਨੇਪਰੇ ਚੜ੍ਹਦੀ ਆ ਕਿ ਨਹੀਂ।
ਚੜੂਗੀ ਚੜੂਗੀ, ਕਿਉਂ ਨਾ, ਜੇ ਬੰਦੇ ਦੀ ਨੀਂਦ ਹੋਵੇ ਨਾ ਕੋਈ ਕੰਮ ਅਸੀਂ ਨੇਪਰੇ ਚੜਾਉਣਾ ਵਾ ਤੇ ਫਿਰ ਆਪੇ ਚੜ ਜਾਂਦਾ ਵਾ। ਜੇ ਡਰੀ ਜਾਂਦੀ ਆ ਤੇ ਫੇਰ ਨੀ ਕੁਛ ਹੋਣਾ।
ਚੰਗਾ ਫਿਰ, ਚਲੋ ਠੀਕ ਆ ਫਿਰ ਹੈਂ।
ਚੰਗਾ ਚੰਗਾ।
ਲੈ, ਮੰਮੀ ਤੇ ਹੋ ਗਈ ਉਹ ਤਿਆਰ। ਏਦਾਂ ਕਰਦੀ ਆ, ਮੈਂ ਇਹਦੇ ਤੋਂ ਪਹਿਲਾਂ ਨਿਕਲਦੀ ਆ, ਇਹਨੂੰ ਕੋਈ ਸ਼ੱਕ ਨਾ ਹੋਊਗਾ। ਚੱਲੀ। ਮੰਮੀ, ਕਿੱਥੇ ਚੱਲੇ ਤੁਸੀਂ?
ਮੈਂ ਆਪਣੀ ਪੈਨਸ਼ਨ ਕਢਾਉਣ ਚੱਲੀ ਆਂ ਤੇ ਤੂੰ ਕਿੱਥੇ ਤਿਆਰ ਹੋ ਕੇ ਚੱਲੀ ਆ?
ਮੈਂ ਤਾਂ ਕੁੜੀ ਦੇ ਸਕੂਲ ਚੱਲੀ ਸੀ।
ਕੁੜੀ ਦੇ ਸਕੂਲ ਚੱਲੀ ਤੇ ਮੈਂ ਤੇ ਚੱਲੀ ਆਂ ਆਪ, ਤੇ ਘਰ ਕੌਣ ਵਾ?
ਚੱਲ ਕੋਈ ਗੱਲ ਨਹੀਂ, ਅੱਗੇ ਵੀ ਤੇ ਜਾਈਦਾ ਹੀ ਆ, ਅੱਜ ਤਾਲੇ ਲੱਗ ਜਾਣਗੇ, ਹੋਰ ਕੀ ਆ।
ਚੱਲ ਠੀਕ ਆ, ਚੱਲ ਫਿਰ ਮੈਨੂੰ ਵੀ ਨਾਲ ਲੈ ਚੱਲ, ਨਹੀਂ ਤੇ ਫਿਰ।
ਮੰਮੀ, ਕੁੜੀ ਦਾ ਸਕੂਲ ਇੱਧਰ, ਤੁਸੀਂ ਇੱਧਰ ਨੂੰ ਜਾਣਾ ਵਾ, ਤੁਸੀਂ ਬੱਸੇ ਬਹਿ ਕੇ ਚੱਲ ਜਾਓ। ਮੇਰਾ ਤੁਹਾਡੇ ਨਾਲ ਕੀ ਮੇਲ ਆ? ਮੈਂ ਲੇਟ ਹੋ ਜਾਣਾ ਵਾ।
ਚੱਲ ਬਹਿ ਜਾ, ਨਹੀਂ ਫਿਰ ਬੱਸੇ ਜਾ ਤੂੰ ਫਿਰ।
ਠੀਕ ਆ।
ਬੂਆ ਢੋਈ ਜਾਵਾਂ ਫਿਰ।